ਅੱਜ ਦੇ ਸੱਦੇ ਤੇ ਸ਼ਾਮਲ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਹੋਰ ਟ੍ਰੇਡ ਆਰਗੇਨਾਈਜੇਸ਼ਨ, ਸਾਬਕਾ ਸੈਨਿਕਾਂ ਦੀਆਂ ਜਥੇਬੰਦੀ, ਜਿਨ੍ਹਾਂ ਨੂੰ ਮੈਂ ਦੇਖ ਰਿਹਾ, ਤੁਹਾਡਾ ਇਸ ਸੰਘਰਸ਼ 'ਚ ਆਉਣ ਦੇ ਧੰਨਵਾਦ ਕਰਦੇ ਹਾਂ। ਚੰਗੀ ਦਿਸ਼ਾ 'ਚ ਸੋਚ ਰਹੇ ਹੋ ਤੁਸੀਂ। ਸਾਡੇ ਵਖਰੇਵੇਂ ਨੇ, ਅਸੀਂ ਅੱਡ ਅੱਡ ਜਥੇਬੰਦੀਆਂ, ਵਿਚਾਰਧਾਰਕ ਵਖਰੇਵਿਆਂ ਨਾਲ ਅੱਡ ਅੱਡ ਜਥੇਬੰਦੀਆਂ ਦਾ ਹੋਣਾ ਸੁਭਾਵਿਕ ਹੁੰਦਾ ਹੈ, ਪਰ ਅੱਡ ਹੋ ਕੇ ਵੀ ਇੱਕ ਸਾਂਝ ਹੋਣੀ ਇਹ ਮਹੱਤਵਪੂਰਨ ਹੈ। ਮੇਰੇ ਯਾਦ ਹੈ 19 ਤਰੀਕ ਨੂੰ ਜਦੋਂ ਖਨੌਰੀ ਬਾਰਡਰ ਤੇ ਅਟੈਕ ਹੋਇਆ, ਇੱਕ ਅਧਿਕਾਰੀ ਦਾ ਫੋਨ ਮੈਨੂੰ ਆਇਆ ਕਿ ਮੋਰਚਾ ਤਾਂ ਜੀ ਅਸੀਂ ਚੁਕਾਤਾ। ਮੈਂ ਕਿਹਾ ਬਹੁਤ ਮਾੜੀ ਗੱਲ ਤੇ ਬਹੁਤ ਹੀ ਮੰਦਭਾਗੀ ਖਬਰ ਹੈ। ਕਹਿੰਦਾ ਮੈਂ ਤਾਂ ਤੁਹਾਨੂੰ ਇਹ ਸੁਨੇਹਾ ਲਾਇਆ ਸੀ ਵੀ ਖੁਸ਼ ਹੋਵੋਗੇ ਤੁਸੀਂ। ਮੈਂ ਕਿਹਾ ਜੇ ਕਿਸੇ ਸਾਡੇ ਸਕੇ ਗੁਆਂਢੀ ਦੇ ਮੌਤ ਹੋ ਜੇ ਤਾਂ ਗੁਆਂਢੀ ਖੁਸ਼ ਹੁੰਦਾ ਹੁੰਦਾ? ਸਾਡੀ ਲਹਿਰ ਤੇ ਸੱਟ ਪਈ ਹੈ, ਸਾਡੇ ਕਿਸਾਨ ਘੋਲ ਤੇ ਸੱਟ ਪਈ ਹੈ। ਅਸੀਂ ਸਾਰੇ ਕਿਸਾਨਾਂ ਦੀ ਖਾਤਰ ਲੜ ਰਹੇ ਹਾਂ, ਅਸੀਂ ਉਹਨਾਂ ਕਿਸਾਨਾਂ ਦੀ ਖਾਤਰ ਵੀ ਲੜ ਰਹੇ ਹਾਂ ਜਿਹੜੇ ਸਾਡੇ ਨਾਲ ਨਹੀਂ। ਫਿਰ ਸੱਟ ਸਾਡੇ ਤੇ ਕਿਵੇਂ ਨਹੀਂ ਪਈ ਬਈ? ਹਾਕਮ ਸਾਨੂੰ ਐਂ ਦੇਖਦੇ ਆ, ਇਹ ਤੇ ਉਹ ਬਿੱਲ ਭਾਲਦੇ ਆ। ਇਸ ਕਰਕੇ ਸ਼ਾਬਾਸ਼ ਏ ਭਾਈ ਤੁਹਾਡੇ, ਤੁਸੀਂ ਇਹ ਲਾਈਨ ਤੁਹਾਨੂੰ ਛੱਡਣੀ ਨਹੀਂ ਚਾਹੀਦੀ। ਅਸੀਂ ਤਾਂ ਇਸ ਲਾਈਨ ਦੇ ਪੱਕੇ ਧਾਰਨੀ ਆ ਕਿ ਸਾਡੇ ਨਾਲ ਕੋਈ ਬੋਲੇ ਨਾ ਬੋਲੇ, ਜਦੋਂ ਵੀ ਕੋਈ ਜ਼ਬਰ ਕਿਸੇ ਤੇ ਹੁੰਦਾ, ਭਾਵੇਂ ਕਿਸੇ ਤੇ ਵੀ ਹੁੰਦਾ, ਅਸੀਂ ਹਰ ਵੇਲੇ ਉਹਦੇ ਮੋਢੇ ਨਾਲ ਮੋਢਾ ਲਾਵਾਂਗੇ। ਤੁਸੀਂ ਆਏ ਹੋ, ਤੁਹਾਡਾ ਦੁਬਾਰਾ ਧੰਨਵਾਦ ਸਾਰੀਆਂ ਜਥੇਬੰਦੀਆਂ। ਦੂਜੀ ਗੱਲ ਇਹ ਹੈ ਵੀ ਜਿਹੜਾ ਚੌਕੇ ਮਸਲਾ ਹੈ, ਚੌਕੇ ਵਾਲਾ, ਇਹਦੇ ਬਾਰੇ ਕਿੰਨੀ ਕੁ ਤੁਹਾਨੂੰ ਜਾਣਕਾਰੀ ਹੈ? ਇਹ ਅਧਿਆਪਕਾਂ ਦਾ ਮਸਲਾ, ਸਕੂਲ ਦਾ ਮਸਲਾ। ਇਹ ਇਹੋ ਜਿਹਾ ਸਕੂਲ ਹੈ ਜਿਵੇਂ ਆਪਣੇ ਗੰਢੂਆਂ ਵਾਲਾ ਸਕੂਲ ਹੈ। ਇਹ ਸਕੂਲ ਦੇ ਵਿੱਚ ਜਿਹੜੀ ਰਾਸ਼ੀ ਲੱਗਦੀ ਹੈ 70% ਗਵਰਨਮੈਂਟ ਦਿੰਦੀ ਹੈ, 30% ਠੇਕੇਦਾਰ, ਜਿਹੜਾ ਠੇਕੇਦਾਰ ਮੈਨੇਜਮੈਂਟ ਹੁੰਦੀ ਹੈ ਉਹਨੇ ਖਰਚ ਕਰਨਾ ਹੁੰਦਾ।
ਜਾਣੀ ਜੇ ਕੁੱਲ ਮਹੀਨੇ ਦੀ ਰਾਸ਼ੀ ਲਾਉਣੀ ਹੋਵੇ, ਇਹ 37 ਲੱਖ ਰੁਪਈਆ ਸਰਕਾਰ ਵੱਲੋਂ ਮੈਨੇਜਮੈਂਟ ਨੂੰ ਹਰੇਕ ਮਹੀਨੇ 'ਚ ਮਿਲਦਾ ਹੈ। ਉਹ 37 ਲੱਖ ਦੇ ਵਿੱਚ 10,000 ਠੇਕੇਦਾਰ ਨੇ ਪਾਉਣਾ ਹੁੰਦਾ ਤੇ ਨਾ 37 ਲੱਖ ਉਹਨੂੰ ਮਿਲਦਾ ਹੈ ਹਰੇਕ ਮਹੀਨੇ ਦਾ, ਉਹਦੇ ਵਿੱਚ 10 ਲੱਖ ਮੈਨੇਜਮੈਂਟ ਨੇ ਪਾਉਣਾ ਹੁੰਦਾ ਤੇ 27 ਲੱਖ ਰੁਪਈਆ ਸਰਕਾਰ ਨੇ ਪਾਉਣਾ ਹੁੰਦਾ। ਜਾਣੀ ਇਹ 27 ਲੱਖ ਦੇ ਵਿੱਚੋਂ, 37 ਲੱਖ ਦੇ ਵਿੱਚੋਂ ਉਹਨਾਂ ਨੇ ਟੀਚਰਾਂ ਦੀਆਂ ਤਨਖਾਹਾਂ ਦੇਣੀਆਂ ਨੇ, ਬੱਚਿਆਂ ਦੀਆਂ ਵਰਦੀਆਂ ਦੇਣੀਆਂ ਨੇ, ਬੱਚਿਆਂ ਨੂੰ ਕਿਤਾਬਾਂ ਦੇਣੀਆਂ ਨੇ, ਬੱਚਿਆਂ ਨੂੰ ਬੈਗ ਦੇਣੇ ਨੇ। ਇਹ ਸਾਰਾ ਕੁਝ ਫ੍ਰੀ ਹੈ, ਉਹਦੇ ਵਿੱਚੋਂ ਦੇਣਾ ਮੈਨੇਜਮੈਂਟ ਨੇ। ਉਹਨਾਂ ਦੇ ਖੇਡਣ ਦਾ ਪ੍ਰਬੰਧ ਕਰਨਾ, ਉਹਨਾਂ ਦੇ ਪਾਣੀ ਤੇ ਬਾਥਰੂਮਾਂ ਦਾ ਪ੍ਰਬੰਧ ਕਰਨਾ, ਬਿਲਡਿੰਗ ਦੀ ਮੁਰੰਮਤ ਕਰਨੀ ਹੁੰਦੀ ਹੈ। ਆਹ ਸਾਰਾ ਕੁਝ ਠੇਕੇਦਾਰਾਂ ਨੇ ਕਰਨਾ। ਹੁਣ ਇੱਥੇ ਰੌਲਾ ਕਿਹੜੀ ਗੱਲ ਦਾ ਪੈ ਗਿਆ? ਇੱਥੇ ਰੌਲਾ ਇਹ ਪਿਆ ਕਿ ਪਹਿਲਾਂ ਤਾਂ ਇੱਥੇ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਸੀ ਇਸੇ ਸਕੂਲ 'ਚ, ਉਹ ਜਿਹੜੀਆਂ ਕੁੜੀਆਂ ਟੀਚਰ ਰੱਖੀਆਂ ਹੋਈਆਂ ਸੀ ਉਹਨਾਂ ਦੇ ਨਾਲ ਉਹ ਬਦਸਲੂਕੀ ਕਰਦਾ ਰਿਹਾ, ਉਹਨਾਂ ਨਾਲ ਗਲਤ ਨਿਗਾਹ ਨਾਲ ਦੇਖਦਾ ਰਿਹਾ ਉਹਨਾਂ ਨੂੰ। ਪਹਿਲਾਂ ਤਾਂ ਕੁੜੀਆਂ ਇੱਕ ਦੂਜੇ ਤੋਂ ਸੰਗਦੀਆਂ ਰਹੀਆਂ, ਹੌਲੀ ਹੌਲੀ ਗੱਲ ਖੁੱਲੀ ਤਾਂ ਕੁੜੀਆਂ ਨੇ ਉਹਨੂੰ ਇਕੱਠੇ ਹੋ ਕੇ ਇਹ ਗੱਲ ਚੱਕੀ, ਤਾਂ ਪ੍ਰਿੰਸੀਪਲ ਨੇ ਲਿਖਤੀ ਮਾਫੀ ਮੰਗੀ ਹੈ ਇਸ ਸਕੂਲ ਦੇ ਵਿੱਚ ਕੁੜੀਆਂ ਤੋਂ। ਉਦੋਂ ਪਿੱਛੋਂ ਗੱਲ ਉੱਠ ਖੜੀ ਵੀ ਵਰਦੀਆਂ ਨਹੀਂ ਮਿਲੀਆਂ, ਕਿਤਾਬਾਂ ਨਹੀਂ ਮਿਲੀਆਂ, 3 ਸਾਲ ਹੋ ਗਏ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲੀਆਂ। ਇਹ ਚਰਚਾ ਚੱਲਣ ਲੱਗੀ, ਐਜੀਟੇਸ਼ਨ ਨਹੀਂ ਕੋਈ ਹੋਇਆ। ਇਹੀ ਹਿੱਸਾ ਟੀਚਰਾਂ ਦਾ, ਅਧਿਆਪਕਾਂ ਦਾ ਜਿਹੜਾ ਮਾੜਾ ਮੋਟਾ ਚੇਤਨ ਹਿੱਸਾ ਸੀ, ਜਿਹਨੂੰ ਪਤਾ ਵੀ ਇੰਨੀ ਰਕਮ ਆਉਂਦੀ ਹੈ, ਇੱਥੇ ਲੱਗਣੀ ਚਾਹੀਦੀ ਹੈ, ਇਹ ਚਰਚਾ ਦਾ ਵਿਸ਼ਾ ਬਣਦਾ ਰਿਹਾ। ਅੰਦੋਲਨ ਨਹੀਂ ਤੇ ਕੋਈ ਵੀ ਹੋਇਆ। ਪਰ ਇਹ ਤੋਂ ਬਾਅਦ ਇਹਨਾਂ ਨੇ ਇੱਕ ਠੇਕੇਦਾਰ ਹੋਰ ਰਲਾ ਲਿਆ, ਮਾਨਸਾ ਤੋਂ ਗੁਰਮੇਲ ਸਿੰਘ ਨਾਂ ਉਹਦਾ। ਉਹ ਗੁਰਮੇਲ ਸਿੰਘ ਜਦੋਂ ਆਇਆ, ਉਹਨੇ ਆਉਣ ਸਾਰ ਕਹਿੰਦਾ, ਉਹ ਅਧਿਆਪਕਾਂ ਨੂੰ ਇਕੱਠੇ ਕਰਕੇ ਕਹਿੰਦਾ, ਤੁਹਾਡੀਆਂ ਤਨਖਾਹਾਂ ਘਟਾ ਨਾ ਦਈਏ, ਕਿਉਂਕਿ ਦਲੀਲ ਦਿੱਤੀ ਵੀ ਤੁਹਾਡੀਆਂ ਤਨਖਾਹਾਂ ਚੋਂ ਘੱਟ ਕਰਕੇ ਜਿਹੜੇ ਪੈਸੇ ਬਚਣਗੇ ਇਹ ਬੱਚਿਆਂ ਦੀਆਂ ਸਹੂਲਤਾਂ ਤੇ ਲਾ ਦਾਂ। ਉਹ ਕਹਿੰਦੇ ਜੀ ਸਾਡੀਆਂ ਤਾਂ ਤਨਖਾਹਾਂ ਪਹਿਲਾਂ ਹੀ ਘੱਟ ਨੇ, ਕਿਸੇ ਦੀ 8000 ਹੈ, ਕਿਸੇ ਦੀ 10,000 ਹੈ।
ਕਿ ਤਨਖਾਹਾਂ ਸਾਨੂੰ ਸਾਡਾ ਤਾਂ ਗੁਜ਼ਾਰਾ ਵੀ ਨਹੀਂ ਇਹਦੇ ਨਾਲ ਹੁੰਦਾ, ਤੁਸੀਂ 8 ਵਾਲੇ ਦੀ 6 ਕਰ ਦੋਗੇ, 10 ਵਾਲੇ ਦੀ 8 ਕਰ ਦੋਗੇ, ਕਿਵੇਂ ਚੱਲੂਗਾ? ਇੱਕ ਤਾਂ ਗੱਲ ਇਹ ਉੱਠੀ। ਇਹ ਗੱਲ ਮੇਰੇ ਕੋਲੇ ਗੁਰਮੇਲ ਸਿੰਘ ਘਰੇ ਆ ਕੇ ਦੱਸ ਕੇ ਗਿਆ, ਲਿਖਤੀ ਪਈ ਹੈ ਮੇਰੇ ਕੋਲੇ ਇਹ, ਕਿ ਮੈਂ ਟੀਚਰਾਂ ਨੂੰ ਆਹ ਗੱਲ ਕਹੀ। ਹੁਣ ਉਹਨੇ ਐ ਨਹੀਂ ਦੱਸਿਆ ਕਿ ਜਿਹੜਾ ਡਾਕੂਮੈਂਟ ਤੁਸੀਂ ਸਰਕਾਰ ਕੋਲੇ ਪੇਸ਼ ਕਰਦੇ ਹੋ, ਉਹਦੇ ਕੋਲੇ ਦੋ ਕੈਟੇਗਰੀ ਦੇ ਤੁਹਾਡੇ ਕੋਲੇ ਟੀਚਰ ਨੇ। ਇੱਕ ਟੀਚਰਾਂ ਦੀ ਤਨਖਾਹ ਹੈ 34,000, ਕੁਝ ਟੀਚਰ ਇਹੋ ਜਿਹੇ ਨੇ ਜਿਨ੍ਹਾਂ ਦੀ ਤਨਖਾਹ ਹੈ 41,000। ਜਿਹੜੇ 34,000 ਵਾਲੇ ਨੇ, ਬਾਈ ਮੈਂ ਇਹ ਗੱਲਾਂ ਆਹ ਸੰਗਤ ਨੂੰ ਨਹੀਂ ਸੁਣਾ ਰਿਹਾ, ਮੁੱਖ ਮੰਤਰੀ ਸਾਹਿਬ ਚੇਅਰਮੈਨ ਇਹਨਾਂ ਸਕੂਲਾਂ ਦਾ, ਉਹਦੇ ਕੰਨਾਂ ਨੂੰ ਸੁਣਾ ਰਿਹਾ ਮੈਂ ਇਹ ਗੱਲਾਂ, ਜਿਹੜਾ ਕਹਿੰਦਾ ਮੈਂ ਭ੍ਰਿਸ਼ਟਾਚਾਰ ਨਹੀਂ ਹੋਣ ਦਿੰਦਾ। ਜਿਹੜਾ 34,000 ਤਨਖਾਹ ਵਾਲੇ ਟੀਚਰ ਨੇ, ਉਹਨਾਂ ਨੂੰ 8,000 ਦਿੱਤਾ ਜਾਂਦਾ ਤੇ 26,000 ਉਹਨਾਂ ਦੀ ਤਨਖਾਹ ਚੋਂ ATM ਰਾਹੀਂ ਕਢਾ ਲਿਆ ਜਾਂਦਾ ਬਾਅਦ ਚ। ਜਿਹੜੇ 41,000 ਵਾਲੇ ਟੀਚਰ ਨੇ, ਉਹਨਾਂ ਨੂੰ 10,000 ਰੁਪਈਆ ਦੇ ਕੇ ਬਾਕੀ 31,000 ਰੁਪਈਆ ਬਈ ਉਹਨਾਂ ਦਾ ਕਢਾ ਕੇ ਆਪਦੇ ਹੱਥ 'ਚ ਕਰ ਲੈਂਦੇ ਨੇ। ਇੰਨਾ ਖਾਣ ਨਾਲ ਸਬਰ ਨਹੀਂ ਆਇਆ, ਹੋਰ ਤਨਖਾਹਾਂ ਘਟਾਉਣ ਦੀ ਗੱਲ ਕਰਦੇ ਹੋ। ਬੱਚਿਆਂ ਨਾਲ ਗੱਦਾਰੀ ਕਰ ਲਈ, ਵਰਦੀ ਨਹੀਂ ਦਿੱਤੀ, ਕਿਤਾਬਾਂ ਨਹੀਂ ਦੇ ਰਹੇ ਤੁਸੀਂ। ਕਿਤਾਬਾਂ ਪਹਿਲਾਂ ਇਹ ਹੁੰਦਾ ਸੀ ਸਕੂਲਾਂ 'ਚ ਕਿ ਬੱਚਾ ਪੜ੍ਹ ਗਿਆ ਪਹਿਲੀ ਵਾਲਾ, ਉਹ ਦੂਜੀ 'ਚ ਹੋ ਗਿਆ, ਉਹਨੇ ਆਪਦੇ ਭਰਾ ਨੂੰ ਆਪਦੀਆਂ ਕਿਤਾਬਾਂ ਦੇਤੀਆਂ, ਤੀਜੀ ਵਾਲੇ ਨੇ ਦੂਜੀ ਵਾਲੇ ਨੂੰ, ਚੌਥੀ ਵਾਲੇ ਨੇ ਤੀਜੀ ਵਾਲੇ ਨੂੰ, ਪੰਜਵੇਂ ਵਾਲੇ ਨੇ ਚੌਥੀ ਵਾਲੇ ਨੂੰ, ਛੇਵੀਂ ਵਾਲੇ ਨੇ ਪੰਜਵੀਂ ਵਾਲੇ ਨੂੰ। ਤਿੰਨ ਤਿੰਨ ਪਰਤਾਂ ਉਹ ਕਿਤਾਬਾਂ ਵਰਤੀਆਂ ਜਾਂਦੀਆਂ। ਹੁਣ ਬੇੜਾ ਗਰਕ ਇਹਨਾਂ ਦਾ ਇਹ ਹੋ ਗਿਆ ਕਿ ਸਿਲੇਬਸ ਉਹੀ ਹੁੰਦਾ ਹੈ, ਬਸ ਸੀਰੀਅਲ ਬਦਲ ਦਿੰਦੇ ਨੇ। ਆਹ ਪਾਰਟ ਨੂੰ ਚੱਕ ਕੇ ਹੋਰ ਤੇ ਲਾਤਾ, ਇੱਧਰਲੇ ਨੂੰ ਮੂਹਰੇ ਲਾਤਾ, ਇਹਨੂੰ ਮਗਰ ਲਾਤਾ, ਤੇ ਕਹਿੰਦੇ ਨੇ ਵੀ ਕਿਤਾਬਾਂ ਨਵੀਆਂ ਲਓ, ਪੁਰਾਣੀਆਂ ਤਾਂ ਕੰਮ ਦੀਆਂ ਨਹੀਂ, ਕਿਉਂਕਿ ਪੈਸੇ ਉਹਨਾਂ ਨੂੰ ਵਟਾਉਣੇ ਨੇ ਜਿਹੜੇ ਕਿਤਾਬਾਂ ਛਾਪਦੇ ਨੇ, ਵੱਡੀਆਂ ਕੰਪਨੀਆਂ ਨੇ ਜਿਹੜੀਆਂ। MBD ਇੱਕ ਬਹੁਤ ਵੱਡੀ, ਟੀਚਰਾਂ ਨੂੰ, ਅਧਿਆਪਕਾਂ ਨੂੰ ਪਤਾ ਹੈ, ਵਿੱਦਿਆ ਤੇ ਕਾਬਜ਼ ਹੈ ਇੱਕ।